ਜਦੋਂ ਮਨੁੱਖ ਇਸ ਸੰਸਾਰ ਤੇ ਆਉਂਦਾ ਹੈ ਨਾ, ਦੋ ਚੀਜ਼ਾਂ ਪਹਿਲਾਂ ਲਿਖਵਾ ਕੇ ਆਉਂਦਾ ਹੈ, ਸੁਣ ਲਿਓ। ਦੋ ਚੀਜ਼ਾਂ ਪਰਮਾਤਮਾ ਸਭ ਤੋਂ ਪਹਿਲਾਂ ਮਨੁੱਖ ਦੀ ਲਿਖਦਾ ਹੈ। ਪਹਿਲਾਂ ਕਿਹੜੀ? ਮਰਨ ਲਿਖਾਏ ਮੰਡਲ ਮੈਂ ਆਏ, ਮਰਨ ਲਿਖਾਏ ਮੰਡਲ ਮੈਂ ਆਏ। ਮੰਡਲ ਕਹਿੰਦੇ ਨੇ ਇਹ ਸੰਸਾਰ, ਇਹ ਸਾਰੀ ਸ੍ਰਿਸ਼ਟੀ ਮੰਡਲ। ਮਰਨ ਲਿਖਾਏ ਕਹਿੰਦੇ ਮੌਤ ਤੂੰ ਸਭ ਤੋਂ ਪਹਿਲਾਂ ਲਿਖੀ ਪ੍ਰਮਾਤਮਾ ਨੇ। ਜਦੋਂ ਮਨੁੱਖ ਨੇ ਧਰਤੀ ਤੇ, ਪਰਮਾਤਮਾ ਨੇ ਧਰਤੀ ਤੇ ਭੇਜਿਆ ਨਾ ਮਨੁੱਖ ਨੂੰ, ਸਭ ਤੋਂ ਪਹਿਲਾਂ ਐਕਸਪਾਇਰ ਡੇਟ, ਜਦੋਂ ਦਵਾਈਆਂ ਬਣਦੀਆਂ ਨੇ ਨਾ ਮੈਡੀਸਿਨ, ਉਹਨਾਂ ਦੀ ਐਕਸਪਾਇਰ ਡੇਟ ਸਭ ਤੋਂ ਪਹਿਲਾਂ ਲਿਖੀ ਜਾਂਦੀ ਹੈ ਵੀ ਇਸ ਤਰੀਕ ਨੂੰ ਇਹਨੇ ਐਕਸਪਾਇਰ ਹੋ ਜਾਣਾ ਹੈ, ਫਿਰ ਆਪਾਂ ਯੂਜ਼ ਨਹੀਂ ਕਰ ਸਕਦੇ, ਵਰਤ ਨਹੀਂ ਸਕਦੇ। ਸੁਣਿਓ, ਸਭ ਤੋਂ ਪਹਿਲਾਂ ਬੰਦੇ ਦੀ ਮੌਤ ਨਿਸ਼ਚਿਤ ਕੀਤੀ ਪਰਮਾਤਮਾ ਨੇ। ਤੇਰੇ ਇਤਨੇ ਸਵਾਸ ਨੇ, ਇਸ ਤੋਂ ਇਲਾਵਾ ਤੈਨੂੰ ਇੱਕ ਸਵਾਸ ਵੀ ਵੱਧ ਨਹੀਂ। ਦੂਸਰਾ ਸੁਣ ਲਿਓ, ਦੂਜਾ ਪਰਮਾਤਮਾ ਨੇ ਕੀ ਲਿਖਿਆ ਹੈ? ਦੂਜਾ ਪਰਮਾਤਮਾ ਨੇ ਲਿਖਿਆ ਹੈ ਸਾਡਾ ਰਿਜ਼ਕ। ਆਖੋ ਸਤਨਾਮ ਜਹਾਂ ਦਾਣੇ ਤਾਹਾਂ ਖਾਣੇ, ਨਾਨਕਾ ਸੱਚ ਹੈ।
ਵਾਹਿਗੁਰੂ।
ਕਹਿੰਦੇ ਜਿੱਥੇ ਜਿੱਥੇ ਸਾਡੇ ਚੋਗ ਨੇ ਨਾ, ਦਾਣੇ ਲਿਖੇ ਨੇ, ਸਾਨੂੰ ਚੁਗਣੇ ਪੈਣੇ ਨੇ। ਹੁਣ ਅਸੀਂ ਕਿੱਥੇ ਹੁੰਨੇ ਆ? ਇਹੋ ਜਿਹਾ ਜਦੋਂ ਕੋਈ ਘਰ ਵਿੱਚ ਭਾਣਾ ਵਰਤ ਜਾਂਦਾ ਹੈ, ਫਿਰ ਅਸੀਂ ਰੋਟੀ ਪਾਣੀ ਉੱਥੇ ਹੀ ਛੱਡ ਦਿੰਨੇ ਆ ਤੇ ਉੱਥੋਂ ਚੱਲ ਪੈਂਦੇ ਆ, ਕਿਉਂਕਿ ਸਾਡਾ ਦਾਣਾ ਪਾਣੀ ਜਿੱਥੇ ਸਾਨੂੰ ਖਿੱਚ ਕੇ ਲਿਜਾਏਗਾ, ਸਾਨੂੰ ਉੱਥੇ ਜਾਣਾ ਪੈਣਾ ਹੈ। ਸਤਿਗੁਰ ਪਾਤਸ਼ਾਹ ਨੇ ਦੋ ਚੀਜ਼ਾਂ ਲਿਖੀਆਂ ਨੇ, ਪਹਿਲਾ ਮੌਤ, ਦੂਜਾ ਰਿਜ਼ਕ।